ਅਗਲੇ 5 ਤੇ 6 ਦਿਨਾਂ ਵਿੱਚ ਜਿੱਦਾਂ ਅੱਜ ਤੁਹਾਨੂੰ ਜਿਹੜਾ ਹੈਗਾ ਵੈਸਟਰਨ ਪੰਜਾਬ ਚਾਂਸਸ ਹੈਗੇ ਕਿ ਮੀਂਹ ਪਊਗਾ। ਉਹ ਤੋਂ ਬਾਅਦ ਫਿਰ ਕੱਲ੍ਹ ਜਿਹੜਾ ਹੈਗਾ ਕੁਝ ਘਟੂਗਾ, ਇੰਨਾ ਨਹੀਂ ਹੈ ਖਾਸ। ਲੇਕਿਨ ਓਵਰਆਲ ਦੇਖੋਗੇ ਤਾਂ ਬਹੁਤ ਜ਼ਿਆਦਾ ਇੰਨਾ ਚੰਗਾ ਮੀਂਹ, ਜਿੱਦਾਂ ਕਹਿੰਦੇ ਕਿ ਸਾਰੇ ਜ਼ਿਲ੍ਹਿਆਂ ਵਿੱਚ ਮੀਂਹ ਪਊਗਾ, ਐਸੇ ਚਾਂਸਸ ਹੁਣ ਬੜੇ ਘੱਟ ਹੈਗੇ ਹੈ।
ਤੁਸੀਂ ਕਹਿ ਰਹੇ ਹੋ ਕਿ ਆਉਣ ਵਾਲੇ 24, 25, 26 ਨੂੰ ਮੀਂਹ ਪਏਗਾ, ਉਹ ਪੰਜਾਬ ਦੇ ਕਿਹੜੇ ਇਲਾਕੇ ਦੇ ਵਿੱਚ ਕਿੰਨਾ ਕੁ ਮੀਂਹ ਪੈਣ ਦੀ ਸੰਭਾਵਨਾ, ਤੇਜ਼ ਪਏਗਾ ਮੀਂਹ?
ਬਹੁਤ ਤੇਜ਼ ਮੀਂਹ ਪੈਣ ਦੇ ਚਾਂਸਸ ਨਹੀਂ ਹੈਗੇ ਕਿ ਬਹੁਤ ਐਕਸਟ੍ਰੀਮਲੀ ਹੈਵੀ ਹੈਵੀ ਉੱਦਾਂ ਦੇ ਚਾਂਸ ਨਹੀਂ।
ਚੰਡੀਗੜ੍ਹ ਦੀ ਕੀ ਰਿਪੋਰਟ ਕਹਿ ਰਹੀ ਹੈ? ਚੰਡੀਗੜ੍ਹ ਦੇ ਵਿੱਚ
ਚੰਡੀਗੜ੍ਹ 'ਚ ਵੀ ਮੀਂਹ ਪਊਗਾ 23, 24 ਔਰ 25 ਤਰੀਕ ਨੂੰ, ਔਰ ਵਿੱਚ ਵਿੱਚ ਹੋਏਗਾ ਲੇਕਿਨ ਮੀਂਹ ਚੰਡੀਗੜ੍ਹ 'ਚ ਇੱਦਾਂ ਰੈਗੂਲਰ ਨਹੀਂ ਮੀਂਹ ਪਊਗਾ, ਲੇਕਿਨ ਜ਼ਰੂਰ ਜਿਹੜਾ 23 ਤਰੀਕ ਤੋਂ ਬਾਅਦ ਚੰਡੀਗੜ੍ਹ 'ਚ ਵੀ ਮੌਸਮ ਦਾ ਬਦਲਾਅ ਹੋਊਗਾ। ਤੁਸੀਂ ਦੇਖੋਗੇ ਕਿ ਵਿੱਚ ਵਿਚਾਰੇ ਜਿਹੜਾ ਹੈ ਮੀਂਹ ਦੇਖਣ ਨੂੰ ਮਿਲੇਗਾ।
ਮੌਨਸੂਨ ਦਾ ਕਿੰਨਾ ਕੁ ਸਮਾਂ ਹੋਰ ਰਹਿ ਗਿਆ ਕਿ ਕਿੰਨਾ ਕੁ ਮੀਂਹ ਪੈਣ ਦੀ ਸੰਭਾਵਨਾ ਲੱਗ ਰਹੀ ਹੈ, ਕੀ ਕਹਿ ਰਹੇ ਨੇ ਅੰਕੜੇ, ਪਿਛਲੇ ਅੰਕੜਿਆਂ ਦਾ ਜੇਕਰ ਆਪਾਂ ਜ਼ਿਕਰ ਕਰੀਏ?
ਪਿਛਲੇ ਸਾਲ ਤੋਂ ਕਾਫੀ ਚੰਗਾ ਸੀਗਾ, ਤੁਸੀਂ ਦੇਖਿਆ ਰੈਗੂਲਰ ਬਾਰਿਸ਼ਾਂ ਹੋ ਰਹੀਆਂ ਸੀਗੀਆਂ ਔਰ ਈਵਨ ਜੂਨ ਤੋਂ ਸ਼ੁਰੂ ਸੀਗੀਆਂ, ਲੇਕਿਨ ਇਸ ਸਾਲ ਮੌਨਸੂਨ ਕੁਝ ਵੱਖਰਾ ਹੈਗਾ, ਅਲੱਗ ਹੈਗਾ, ਔਰ ਲੱਗਦਾ ਇਹ ਹੈ ਕਿ ਆਉਣੇ ਵਾਲੇ ਸੈਪਟੈਂਬਰ ਤੱਕ ਤਾਂ ਮੌਨਸੂਨ ਚੱਲਦਾ ਹੈ।
ਪਹਾੜੀ ਇਲਾਕਿਆਂ ਦੇ ਵਿੱਚ ਕੀ ਸਥਿਤੀ ਹੈ ਮੌਸਮ ਦੀ?
ਹੁਣ ਤਾਂ ਉੱਥੇ ਵੀ ਘੱਟ ਹੈ ਕੁਛ ਕੁਛ ਟਾਈਮ 'ਤੇ ਪਿਛਲੇ 2 ਤੋਂ 3 ਦਿਨਾਂ ਵਿੱਚ, ਲੇਕਿਨ ਅੱਗੇ ਆਉਣ ਵਾਲਾ ਫਿਰ 23, 24 ਤਰੀਕ ਤੋਂ ਫਿਰ ਤੋਂ ਉੱਥੇ ਵਧੂਗਾ, ਬਾਰਿਸ਼ ਫਿਰ ਤੋਂ ਵਧੂਗੀ।
ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਆਉਣ ਵਾਲੇ 5 ਦਿਨਾਂ ਦੌਰਾਨ ਕਿਸ ਤਰ੍ਹਾਂ ਦਾ ਮੌਸਮ ਰਹੇਗਾ, ਕਿੰਨਾ ਮੀਂਹ ਪੰਜਾਬ ਦੇ ਵਿੱਚ ਪਏਗਾ, ਕਿੰਨਾ ਹਿਮਾਚਲ ਦੇ ਵਿੱਚ ਤੇ ਕਿੰਨਾ ਚੰਡੀਗੜ੍ਹ ਦੇ ਵਿੱਚ? ਮੌਸਮ ਵਿਭਾਗ ਦੇ ਡਾਇਰੈਕਟਰ ਸੁਰਿੰਦਰਪਾਲ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਇਸ ਜਨ ਸਪੋਕ।
ਜੀ, ਬਹੁਤ ਧੰਨਵਾਦ ਜੀ।
ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਸਟੇਟ ਦੀ, ਤਾਂ ਆਉਣ ਵਾਲੇ 5 ਤੋਂ ਲੈ ਕੇ 6 ਦਿਨਾਂ ਦੇ ਵਿੱਚ ਕੀ ਭਵਿੱਖਬਾਣੀ ਰਹਿਣ ਵਾਲੀ ਹੈ, ਕੀ ਕਹਿ ਰਹੇ ਨੇ ਜਿਹੜੇ ਤੁਹਾਡੇ ਅਨੁਮਾਨ ਨੇ, ਕਿੰਨਾ ਕੁ ਮੀਂਹ ਆ ਜਿਹੜਾ ਪੰਜਾਬ ਦੇ ਵਿੱਚ ਪੈ ਸਕਦਾ?
ਦੇਖੋ, ਮੀਂਹ 'ਚ ਇੰਪਰੂਵਮੈਂਟ ਕਾਫੀ ਆਈ ਹੈ। ਅਗਸਤ ਤੁਸੀਂ ਦੇਖਿਆ ਹੋਣਾ ਕਿ ਜਿਹੜਾ ਡੈਫੀਸਿਟ ਸੀਗਾ ਉਹ 50 ਤੋਂ ਘਟ ਕੇ ਹੁਣ 33% ਹੋ ਗਿਆ। ਅਗਲਿਆਂ 5 ਤੇ 6 ਦਿਨਾਂ ਵਿੱਚ ਜਿੱਦਾਂ ਅੱਜ ਤੁਹਾਨੂੰ ਜਿਹੜਾ ਹੈਗਾ ਵੈਸਟਰਨ ਪੰਜਾਬ ਚਾਂਸਸ ਹੈਗੇ ਕਿ ਮੀਂਹ ਪਊਗਾ। ਉਹ ਤੋਂ ਬਾਅਦ ਫਿਰ ਕੱਲ੍ਹ ਜਿਹੜਾ ਹੈਗਾ ਕੁਝ ਘਟੂਗਾ, ਇੰਨਾ ਨਹੀਂ ਹੈ ਖਾਸ। ਫਿਰ ਉਹ ਤੋਂ ਬਾਅਦ 24, 25 ਔਰ 26 ਤਰੀਕ ਨੂੰ ਫਿਰ ਕੁਝ ਜਿਹੜਾ ਰੇਨਫਾਲ ਐਕਟੀਵਿਟੀ ਵਧੂਗੀ। ਲੇਕਿਨ ਓਵਰਆਲ ਦੇਖੋਗੇ ਤਾਂ ਬਹੁਤ ਜ਼ਿਆਦਾ ਇੰਨਾ ਚੰਗਾ ਮੀਂਹ, ਜਿੱਦਾਂ ਕਹਿੰਦੇ ਕਿ ਸਾਰੇ ਜ਼ਿਲ੍ਹਿਆਂ ਵਿੱਚ ਮੀਂਹ ਪਊਗਾ, ਐਸੇ ਚਾਂਸਸ ਹੁਣ ਬੜੇ ਘੱਟ ਹੈਗੇ ਹੈ। ਲੇਕਿਨ ਰਿਕਵਰੀ ਕਾਫੀ ਹੋਈ ਹੈ। ਮੌਨਸੂਨ ਅਗਸਤ ਜਿੱਦਾਂ ਅਸੀਂ ਪ੍ਰੈਡਿਕਟ ਕੀਤਾ ਸੀਗਾ ਬੈਟਰ ਹੋਇਆ ਹੈ, ਔਰ ਅਗਲੇ 4 ਤੋਂ 5 ਦਿਨ ਵਿੱਚ ਵਿਚਾਰੇ ਜਿਹੜਾ ਸਕੈਟਰਡ ਰੇਨਫਾਲ ਤੁਹਾਨੂੰ ਦੇਖਣ ਨੂੰ ਜ਼ਰੂਰ ਮਿਲੂਗੀ, ਜਿੱਦਾਂ ਅੱਜ ਵੈਸਟਰਨ ਪਾਰਟ ਪੰਜਾਬ 'ਚ, ਨਾਰਥ 'ਚ ਹੋਊਗੀ।
ਅੱਜ ਪੰਜਾਬ ਦੇ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਪੈ ਸਕਦਾ ਮੀਂਹ?
ਵੈਸਟਰਨ ਪਾਰਟ 'ਚ ਪੰਜਾਬ 'ਚ ਜਿਹੜਾ ਬਠਿੰਡਾ, ਫਰੀਦਕੋਟ, ਫਾਜ਼ਿਲਕਾ, ਅੰਮ੍ਰਿਤਸਰ, ਤਰਨਤਾਰਨ, ਤੇ ਮਾਨਸਾ, ਸੰਗਰੂਰ, ਇਹਨਾਂ ਇਲਾਕਿਆਂ ਵਿੱਚ ਚਾਂਸਸ ਹੈਗੇ ਕਿ ਅੱਜ ਦੁਪਹਿਰ ਬਾਅਦ ਜਿਹੜਾ ਹੈਗਾ ਐਕਟੀਵਿਟੀ ਸ਼ੁਰੂ ਹੋ ਗਈ ਜੀ।
ਜਿਹੜਾ ਮੀਂਹ ਪੈ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਆਉਣ ਵਾਲੇ 24, 25, 26 ਨੂੰ ਮੀਂਹ ਪਏਗਾ, ਉਹ ਪੰਜਾਬ ਦੇ ਕਿਹੜੇ ਇਲਾਕੇ ਦੇ ਵਿੱਚ ਕਿੰਨਾ ਕੁ ਮੀਂਹ ਪੈਣ ਦੀ ਸੰਭਾਵਨਾ? ਤੇਜ਼ ਪਏਗਾ ਮੀਂਹ ਕਾਫੀ ਮਾਤਰਾ ਦੇ ਵਿੱਚ?
ਨਹੀਂ, ਦੇਖੋ, ਮੋਡਰੇਟ ਹੋਊਗਾ ਜ਼ਿਆਦਾਤਰ ਜ਼ਿਲ੍ਹਿਆਂ ਵਿੱਚ, ਲੇਕਿਨ ਇੱਕ ਇੱਕ ਦੋ ਥਾਵਾਂ ਤੇ ਜਿਹੜਾ ਨਾਰਥ 'ਚ ਹੈਵੀ ਵੀ ਹੋ ਸਕਦਾ ਹੈ। ਉਹਦੇ ਵਿੱਚ ਵੈਸਟਰਨ ਪੰਜਾਬ ਵੀ ਹੈਗਾ ਜਿੱਥੇ ਘੱਟ ਮੀਂਹ ਹੋਇਆ, ਨਾਰਥ ਵੀ ਹੈਗਾ ਤੇ ਸਾਊਥ ਵੀ ਹੈਗਾ, ਔਰ ਬਹੁਤ ਤੇਜ਼ ਮੀਂਹ ਪੈਣ ਦੇ ਚਾਂਸਸ ਨਹੀਂ ਹੈਗੇ ਕਿ ਬਹੁਤ ਐਕਸਟ੍ਰੀਮਲੀ ਹੈਵੀ ਹੈਵੀ, ਉੱਦਾਂ ਦਾ ਚਾਂਸ ਨਹੀਂ ਹੈ। ਮੋਡਰੇਟ ਮੀਂਹ ਬਾਈ ਐਂਡ ਲਾਰਜ ਰਹੂਗਾ, ਲੇਕਿਨ ਇੱਕ ਦੋ ਥਾਵਾਂ ਤੇ ਹੋ ਸਕਦਾ ਕਿ ਹੈਵੀ ਵੀ ਹੋ ਸਕਦਾ ਹੈ।
ਹਰਿਆਣੇ ਦੇ ਵਿੱਚ ਕੀ ਸਥਿਤੀ ਹੈ? ਹਰਿਆਣੇ ਦੇ ਵਿੱਚ ਕਿਸ ਤਰ੍ਹਾਂ ਦਾ ਮੀਂਹ ਪੈਣ ਦੀ ਸੰਭਾਵਨਾ ਆਉਣ ਵਾਲੇ 4-5 ਦਿਨਾਂ ਦੇ ਵਿੱਚ?
ਹਰਿਆਣਾ ਵਿੱਚ ਜਿਹੜਾ ਹੈਗਾ 23 ਤੋਂ ਬਾਅਦ 24, 25 ਤੇ 26 ਤਰੀਕ ਨੂੰ ਚਾਂਸਸ ਜ਼ਿਆਦਾ ਹੈਗੇ ਹੈ, ਮਤਲਬ ਮੀਂਹ ਵਧਣ ਦੇ, ਕਿਉਂਕਿ ਜਿਹੜਾ ਸਾਊਥ ਹਰਿਆਣਾ ਹੈ ਉੱਥੇ ਪਾਨੀਪਤ, ਸੋਨੀਪਤ, ਰੋਹਤਕ, ਰਿਵਾੜੀ, ਮੇਵਾਤ, ਗੁੜਗਾਉਂ, ਇਹਨਾਂ ਇਲਾਕਿਆਂ ਵਿੱਚ ਇੱਕ ਦੋ ਥਾਵਾਂ ਤੇ ਹੈਵੀ ਰੇਨਫਾਲ ਵੀ ਹੋਊਗਾ। ਬਾਕੀ ਨਾਰਥ ਹਰਿਆਣਾ 'ਚ ਵੀ ਚੰਗਾ ਮੀਂਹ ਪੈਣ ਦੇ ਚਾਂਸਸ ਹੈਗੇ ਉਸ ਟਾਈਮ ਤੋਂ। ਪੰਜਾਬ ਤੋਂ ਸਿਚੁਏਸ਼ਨ ਹਰਿਆਣਾ 'ਚ ਕੁਝ ਬੈਟਰ ਰਹੂਗੀ ਉਹਨਾਂ ਦਿਨਾਂ ਵਿੱਚ।
ਹਰਿਆਣੇ 'ਚ ਜ਼ਿਆਦਾ ਪਏਗਾ
ਜੀ, ਹਰਿਆਣਾ 'ਚ ਪੰਜਾਬ ਦੇ ਕੰਪੈਰੀਜ਼ਨ 'ਚ ਕੁਝ ਜ਼ਿਆਦਾ ਐਕਟੀਵਿਟੀ ਰਹੂਗੀ।
ਚੰਡੀਗੜ੍ਹ ਦੀ ਕੀ ਰਿਪੋਰਟ ਕਹਿ ਰਹੀ ਹੈ? ਚੰਡੀਗੜ੍ਹ ਦੇ ਵਿੱਚ
ਚੰਡੀਗੜ੍ਹ 'ਚ ਵੀ ਮੀਂਹ ਪਊਗਾ 23, 24 ਔਰ 25 ਤਰੀਕ ਨੂੰ, ਔਰ ਵਿੱਚ ਵਿੱਚ ਹੋਏਗਾ, ਲੇਕਿਨ ਮੀਂਹ ਚੰਡੀਗੜ੍ਹ 'ਚ ਇੱਦਾਂ ਰੈਗੂਲਰ ਨਹੀਂ ਮੀਂਹ ਪਊਗਾ, ਲੇਕਿਨ ਜ਼ਰੂਰ ਜਿਹੜਾ 23 ਤਰੀਕ ਤੋਂ ਬਾਅਦ ਚੰਡੀਗੜ੍ਹ 'ਚ ਵੀ ਮੌਸਮ ਦਾ ਬਦਲਾਅ ਹੋਊਗਾ। ਤੁਸੀਂ ਦੇਖੋਗੇ ਕਿ ਵਿੱਚ ਵਿਚਾਰੇ ਜਿਹੜਾ ਹੈ ਮੀਂਹ ਦੇਖਣ ਨੂੰ ਮਿਲੂਗਾ।
ਤਾਂ ਜੇਕਰ ਇਸ ਮੌਨਸੂਨ ਸੀਜ਼ਨ ਦੀ ਆਪਾਂ ਗੱਲ ਕਰੀਏ, ਕਿੰਨਾ ਕੁ ਮੀਂਹ ਆ ਪੰਜਾਬ ਦੇ ਕਿਹੜੇ ਇਲਾਕਿਆਂ ਦੇ ਵਿੱਚ ਜ਼ਿਆਦਾ ਪਿਆ, ਕਿਹੜਿਆਂ 'ਚ ਘੱਟ ਪਿਆ ਜ਼ਿਆਦਾ, ਕੀ ਕਹਿ ਰਹੀ ਹੈ ਰਿਪੋਰਟ?
ਦੇਖੋ, ਜ਼ਿਆਦਾਤਰ ਤਾਂ ਨਾਰਥ ਪੰਜਾਬ 'ਚ ਚੰਗਾ ਹੈ, ਗੁਰਦਾਸਪੁਰ, ਪਠਾਨਕੋਟ 'ਚ ਮੀਂਹ ਠੀਕ ਠਾਕ ਪਿਆ ਹੈ। ਉਹ ਤੋਂ ਬਾਅਦ ਫਰੀਦਕੋਟ 'ਚ ਵੀ ਕੁਝ ਬੈਟਰ ਸਿਨੈਰੀਓ ਹੈ, ਲੇਕਿਨ ਬਾਕੀ ਜਿਹੜੇ ਜ਼ਿਲ੍ਹੇ ਹੈ ਉਹਨਾਂ ਵਿੱਚ ਘੱਟ ਹੈਗਾ, ਇੰਨਾ ਵੀ ਨਹੀਂ ਘੱਟ ਹੈਗਾ। ਮਾਨਸਾ ਸਭ ਤੋਂ ਘੱਟ ਹੈ, -55%। ਬਾਕੀ ਜ਼ਿਲ੍ਹਿਆਂ ਵਿੱਚ ਕਮੀ ਤਾਂ ਹੈਗੀ, ਲੇਕਿਨ ਇੰਨੀ ਜ਼ਿਆਦਾ ਕਮੀ ਨਹੀਂ ਹੈਗੀ। ਲੇਕਿਨ ਚੰਗੇ ਜਿਹੜੇ ਜ਼ਿਲ੍ਹੇ ਹੈ, 4 ਤੋਂ 5 ਜ਼ਿਲ੍ਹੇ, ਜਿੱਦਾਂ ਫਰੀਦਕੋਟ ਹੈਗਾ, ਸੌਰੀ, ਪਠਾਨਕੋਟ ਹੈਗਾ, ਗੁਰਦਾਸਪੁਰ ਹੈਗਾ, ਫਿਰ ਆਪਣਾ ਕੁਝ ਪਾਰਟ ਲੁਧਿਆਣਾ ਦਾ ਹੈਗਾ, ਔਰ ਇਹ ਤਿੰਨ ਚਾਰ ਜ਼ਿਲ੍ਹੇ ਇੱਦਾਂ ਦੇ ਹੈਗੇ, ਫਰੀਦਕੋਟ ਹੈਗਾ, ਤਿੰਨ ਚਾਰ ਜ਼ਿਲ੍ਹਿਆਂ 'ਚ ਥੋੜ੍ਹਾ ਸਿਨੈਰੀਓ ਬੈਟਰ ਹੈਗਾ।
ਮੌਨਸੂਨ ਦਾ ਕਿੰਨਾ ਕੁ ਸਮਾਂ ਹੋਰ ਰਹਿ ਗਿਆ ਕਿ ਕਿੰਨਾ ਕੁ ਮੀਂਹ ਪੈਣ ਦੀ ਸੰਭਾਵਨਾ ਲੱਗ ਰਹੀ ਹੈ, ਕੀ ਕਹਿ ਰਹੇ ਨੇ ਅੰਕੜੇ, ਪਿਛਲੇ ਅੰਕੜਿਆਂ ਦਾ ਜੇਕਰ ਆਪਾਂ ਜ਼ਿਕਰ ਕਰੀਏ?
ਪਿਛਲੇ ਸਾਲ ਤੋਂ ਕਾਫੀ ਚੰਗਾ ਸੀਗਾ, ਤੁਸੀਂ ਦੇਖਿਆ ਰੈਗੂਲਰ ਬਾਰਿਸ਼ਾਂ ਹੋ ਰਹੀਆਂ ਸੀਗੀਆਂ ਔਰ ਈਵਨ ਜੂਨ ਤੋਂ ਸ਼ੁਰੂ ਸੀਗੀਆਂ, ਲੇਕਿਨ ਇਸ ਸਾਲ ਮੌਨਸੂਨ ਕੁਝ ਵੱਖਰਾ ਹੈਗਾ, ਅਲੱਗ ਹੈਗਾ, ਔਰ ਲੱਗਦਾ ਇਹ ਹੈ ਕਿ ਆਉਣੇ ਵਾਲੇ ਸੈਪਟੈਂਬਰ ਤੱਕ ਤਾਂ ਮੌਨਸੂਨ ਚੱਲਦਾ ਹੈ। ਅੱਜਕੱਲ੍ਹ ਤੁਸੀਂ ਦੇਖਦੇ ਹੋਣੇ ਕੁਝ ਸਾਲਾਂ ਦੇ ਮੌਨਸੂਨ ਅਕਤੂਬਰ 'ਚ ਵਿਡਰਾਅ ਹੋ ਰਿਹਾ ਪੂਰੇ ਨਾਰਥ ਇੰਡੀਆ ਵਿੱਚ। ਤਾਂ ਇਸ ਸਾਲ ਵੀ ਅਜੇ ਤੱਕ ਜਿਹੜੀ ਇੰਡੀਕੇਸ਼ਨ ਹੈ ਉਹ ਲੱਗਦਾ ਮੈਨੂੰ ਕਿ ਇਸ ਸਾਲ ਵੀ ਸੈਪਟੈਂਬਰ ਐਂਡ ਤੱਕ ਤਾਂ ਮੌਨਸੂਨ ਚੱਲੂਗਾ।
ਉਹ ਤੋਂ ਬਾਅਦ ਫਿਰ ਵਿਡਰਾਲ ਦੇ ਜਿਹੜਾ ਟਾਈਮ ਹੈਗਾ।
ਗਰਮੀ ਤੋਂ ਬਿਲਕੁਲ ਰਾਹਤ ਕਦੋਂ ਕੁ ਮਿਲਣ ਵਾਲੀ ਹੈ? ਕਿੰਨੀ ਕੁ ਲੰਬੀ ਗਰਮੀ ਜਿਹੜੀ ਇਸ ਸੀਜ਼ਨ ਦੇ ਵਿੱਚ ਚੱਲ ਸਕਦੀ, ਕੀ ਕਹਿ ਰਹੇ ਨੇ ਅਨੁਮਾਨ?
ਦੇਖੋ, ਗਰਮੀਆਂ ਵਿੱਚ ਵਿੱਚ ਚੱਲੂਗੀ, ਲੇਕਿਨ ਹੁਣ ਕੰਟਰੋਲ ਹੋ ਜਾਊਗੀ ਕਿ ਇੰਨਾ ਬਹੁਤ ਕੰਟੀਨਿਊ ਨਹੀਂ ਕਰੂਗੀ ਗਰਮੀ, ਕਿਉਂਕਿ ਵਿੱਚ ਵਿਚਾਰੇ ਜਿਹੜਾ ਤੁਸੀਂ ਮੀਂਹ ਜ਼ਰੂਰ ਪੈਂਦਾ ਹੈ, ਉਹਦੇ ਕਰਕੇ ਅਗਰ ਬੱਦਲ ਵੀ ਰਹਿਣਗੇ ਫਿਰ ਵੀ ਕੁਛ ਹੈ ਰਿਲੀਫ ਮਿਲੂਗਾ। ਇਹ ਫਿਲਹਾਲ ਜਿਹੜਾ ਹੈਗਾ ਸਪਟੈਂਬਰ ਤੱਕ ਵਿੱਚ ਵਿੱਚ ਜਿਹੜਾ ਗਰਮੀ ਦੇਖਣ ਨੂੰ ਜ਼ਰੂਰ ਮਿਲੂਗੀ। ਅਗਸਤ 'ਚ ਵੀ ਵਿੱਚ ਵਿਚਾਰੇ ਜਦੋਂ ਹੀ ਮੀਂਹ ਘਟੂਗਾ ਤਾਂ ਗਰਮੀ ਰਹੂਗੀ, ਲੇਕਿਨ ਇੰਨਾ ਕੋਈ ਬਹੁਤ ਜਿੱਦਾਂ ਅਸੀਂ ਜੁਲਾਈ 'ਚ ਦੇਖਿਆ ਕਿ ਡਰਾਈ ਸੀਗਾ, ਉੱਦਾਂ ਦੇ ਹਾਲਾਤ ਨਹੀਂ ਹੁਣ ਰਹਿਣ ਵਾਲੇ। Now we are better now ਜੀ।
ਪਹਾੜੀ ਇਲਾਕਿਆਂ ਦੇ ਵਿੱਚ ਕੀ ਸਥਿਤੀ ਹੈ ਮੀਂਹ ਦੀ? ਕਿਉਂਕਿ ਜਦੋਂ ਪਹਾੜੀ ਇਲਾਕਿਆਂ ਦੇ ਵਿੱਚ ਮੀਂਹ ਪੈਂਦਾ ਤਾਂ ਫਿਰ ਜਦੋਂ ਮੈਦਾਨੀ ਇਲਾਕਿਆਂ ਦੇ ਵਿੱਚ ਉਹ ਪਾਣੀ ਆਉਂਦਾ, ਫਿਰ ਬਹੁਤ ਵੱਡੀ ਤਬਾਹੀ ਮਚਾਉਂਦਾ ਹੈ। ਪਹਾੜੀ ਇਲਾਕਿਆਂ ਦੇ ਵਿੱਚ ਕੀ ਸਥਿਤੀ ਹੈ ਮੌਸਮ ਦੀ?
ਹੁਣ ਤਾਂ ਉੱਥੇ ਵੀ ਘੱਟ ਹੈ ਕੁਛ ਕੁਛ ਟਾਈਮ ਤੇ ਪਿਛਲੇ 2 ਤੋਂ 3 ਦਿਨਾਂ ਵਿੱਚ, ਲੇਕਿਨ ਅੱਗੇ ਆਉਣ ਵਾਲਾ ਫਿਰ 23 24 ਤਰੀਕ ਤੋਂ ਫਿਰ ਤੋਂ ਉੱਥੇ ਵਧੂਗਾ ਬਾਰਿਸ਼, ਫਿਰ ਤੋਂ ਵਧੂਗੀ।
ਤੇ ਵਧੇਗੀ 23, 24, 25 ਦਾ ਜਿਹੜਾ
ਹਾਂ, ਫਿਰ 23 24 ਤੋਂ ਫਿਰ ਤੋਂ ਮੌਨਸੂਨ ਉੱਥੇ ਐਕਟਿਵ ਹੋਊਗਾ ਔਰ ਫਿਰ ਤੋਂ ਜਿਹੜਾ ਹੈ ਪਾਣੀ ਜਿਹੜਾ ਹੈਗਾ ਉਹ ਆ ਸਕਦਾ ਹੈ। ਲੇਕਿਨ ਇੰਨਾ ਪੰਜਾਬ ਹਰਿਆਣਾ 'ਚ ਇੰਨਾ ਵੀ ਨਹੀਂ ਹੈ ਕਿ ਉਹ ਕੋਈ ਦਿੱਕਤ ਦਊਗਾ। ਮੈਨੂੰ ਨਹੀਂ ਲੱਗਦਾ ਕਿ ਬਹੁਤ ਜ਼ਿਆਦਾ ਕੋਈ ਇੱਦਾਂ ਦੀ ਦਿੱਕਤ ਹੋਏਗੀ ਕਿ ਕੋਈ ਜਾਨ ਮਾਲ ਨੂੰ ਨੁਕਸਾਨ ਜਾਂ ਜਿੱਦਾਂ ਪਾਣੀ ਖੜਾ ਹੋ ਜਾਂਦਾ ਜਾਂ ਉਸ ਤਰ੍ਹਾਂ ਦਾ ਸਿਨੈਰੀਓ, ਇੱਦਾਂ ਦੇ ਚਾਂਸਸ ਬਹੁਤ ਘੱਟ ਹੈਗੇ।
ਹੁਣ ਤੱਕ ਦੇ ਮੌਨਸੂਨ ਸੀਜ਼ਨ ਦੇ ਵਿੱਚ ਪੰਜਾਬ ਦੇ ਵਿੱਚ ਕਿੰਨਾ ਕੁ ਮੀਂਹ ਪੈ ਚੁੱਕਿਆ? ਕੋਈ ਇਹ ਵੀ ਰਿਕਾਰਡ ਤੁਸੀਂ ਦਰਜ ਕਰਦੇ ਹੋ ਵੀ ਇੰਨਾ ਕੁ ਅਸਮਾਨ ਚੋਂ ਪਾਣੀ ਡਿੱਗਿਆ ਮੀਂਹ ਦੇ ਜ਼ਰੀਏ?
ਦੇਖੋ, ਜਿਹੜਾ ਡਿੱਗਣਾ ਚਾਹੀਦਾ ਸੀ 322 ਮਿਲੀਮੀਟਰ ਦੇ ਆਸ-ਪਾਸ ਡਿੱਗਣਾ ਚਾਹੀਦਾ ਸੀਗਾ, ਜਿੰਨਾ ਸਾਡੀ ਜ਼ਰੂਰਤ ਸੀਗੀ, ਲੇਕਿਨ ਮੀਂਹ ਹੋਇਆ 219 ਮਿਲੀਮੀਟਰ, ਉਹ ਘੱਟ ਹੈ ਫਿਰ ਉਹਦੇ 'ਚ।
ਬਹੁਤ ਘੱਟ ਪਿਆ,
ਤਾਂ ਹੁਣ ਜਿਹੜਾ ਹੈਗਾ ਅੱਗੇ ਜਿਹੜਾ ਹੈਗਾ ਅਗਸਤ 'ਚ ਵੀ ਤੁਸੀਂ ਜਿਹੜਾ ਹਫਤਾ ਰਹਿ ਗਿਆ ਔਰ ਸਪਟੰਬਰ 'ਚ ਮੈਨੂੰ ਲੱਗਦਾ ਹੈ ਕਿ ਕੁਛ ਰਿਕਵਰੀ ਜ਼ਰੂਰ ਹੋਏਗੀ, ਜਿਹੜਾ ਡੈਫੀਸਿਟ ਉੱਥੇ ਤੱਕ ਨਹੀਂ ਪਹੁੰਚੂਗਾ, ਲੇਕਿਨ ਰਿਕਵਰੀ ਜ਼ਰੂਰ ਰਹੇਗੀ।
ਪਰ ਉੱਥੇ ਤੱਕ ਨਹੀਂ ਪਹੁੰਚੇਗਾ ਜਿੱਥੇ ਤੱਕ। ਜਦੋਂ ਅਨੁਮਾਨ ਲੱਗਦੇ ਨੇ, ਜਦੋਂ ਇਹ ਹੁੰਦਾ ਵੀ ਇੰਨਾ ਮੀਂਹ ਪੈ ਸਕਦਾ ਇਸ ਮੌਨਸੂਨ ਦੇ ਵਿੱਚ, ਜਦੋਂ ਘੱਟ ਪੈਂਦਾ ਉਸ ਦਾ ਵੀ ਨੁਕਸਾਨ ਹੁੰਦਾ ਕੁਦਰਤ ਪੱਖੋਂ ਜਾਂ ਫਿਰ ਪੂਰੇ ਏਰੀਏ ਦੇ ਵਿੱਚ ਜਿੱਥੇ ਮੀਂਹ ਪੈਣਾ ਹੁੰਦਾ?
ਦੇਖੋ, ਪਾਣੀ ਨਾ ਪੈਣਾ ਨੁਕਸਾਨ ਜ਼ਰੂਰ ਕਰਦਾ ਹੈ, ਚਾਹੇ ਉਹ ਖੇਤੀਬਾੜੀ ਵਾਸਤੇ ਹੋਏ, ਚਾਹੇ ਬਿਜਲੀ ਦਾ ਹੋਏ, ਚਾਹੇ ਸਾਡਾ ਖਰਚਾ ਵੀ ਉਹਦੇ ਵਿੱਚ ਵੱਧਦਾ। ਅਗਰ ਮੰਨ ਲਓ ਅਸੀਂ ਮੀਂਹ ਨਹੀਂ ਪਿਆ ਤਾਂ ਏਸੀ ਜ਼ਿਆਦਾ ਚੱਲਣਗੇ, ਬਿਜਲੀ ਜ਼ਿਆਦਾ ਚੱਲੂਗੀ, ਅਸੀਂ ਪੰਪ ਨਾਲ ਪਾਣੀ ਜ਼ਿਆਦਾ ਕੱਢਦੇ ਹਾਂ, ਆਮ ਬੰਦੇ ਨੂੰ ਨੁਕਸਾਨ ਉਹਦਾ ਹੈਗਾ ਜ਼ਰੂਰ, ਬਿਲਕੁਲ ਹੈਗਾ।
ਬਿਲਕੁਲ
ਔਰ GDP ਦਾ ਵੀ ਨੁਕਸਾਨ ਹੁੰਦਾ ਹੈ, ਕਿਉਂਕਿ ਉਹ ਫਿਰ ਹਰ ਇੱਕ ਚੀਜ਼ ਮਹਿੰਗੀ ਹੋ ਜਾਂਦੀ ਉਹਦੇ ਕਰਕੇ।
ਬਿਲਕੁਲ।
ਤਾਂ ਇਹ ਹੈ ਕਿ ਚੰਗਾ ਮੌਨਸੂਨ ਹੋਣਾ ਵਧੀਆ ਹੁੰਦਾ। ਜਦੋਂ ਅਸੀਂ ਅਨੁਮਾਨ ਲਾਉਂਦੇ ਹਾਂ, ਅਸੀਂ ਕੁਝ ਵੱਡੇ ਏਰੀਆ ਦਾ ਅਨੁਮਾਨ ਲਾਉਂਦੇ ਹਾਂ, ਜਿੱਦਾਂ ਨਾਰਥ ਵੈਸਟ ਇੰਡੀਆ ਹੈ, ਕੋਈ 5-6 ਸਟੇਟਸ ਹੈਗੀ, ਉਹਦੇ ਵਿੱਚ ਅਸੀਂ ਇਹ ਵੇਖਦੇ ਹਾਂ ਕਿ ਮੌਨਸੂਨ 4 ਮਹੀਨਿਆਂ ਵਿੱਚ ਜਿਹੜਾ ਹੈਗਾ ਇਸ ਪੂਰੇ ਰੀਜਨ ਵਿੱਚ ਕਿੱਦਾਂ ਦਾ ਮੌਨਸੂਨ ਰਹੂਗਾ। ਉਹ ਇਹ ਹੁੰਦਾ ਫਿਰ ਉਹਦੇ ਵਿੱਚ ਕੁਝ ਸਟੇਟਾਂ ਵਿੱਚ ਘਟ ਜਾਂਦਾ, ਕੁਝ ਵੱਧ ਜਾਂਦਾ, ਫਿਰ ਟੋਟਲ ਜਿਹੜਾ ਸਾਡਾ ਐਸਟੀਮੇਟ ਹੁੰਦਾ ਲਗਭਗ ਉਨਾ ਹੀ ਆਉਂਦਾ ਜਿੰਨਾ ਅਸੀਂ ਜਿਹੜਾ ਫੋਰਕਾਸਟ ਕਰਦੇ ਹਾਂ, ਐਸਟੀਮੇਟ ਕਰਦੇ ਹਾਂ।
ਇਸ ਤਰ੍ਹਾਂ ਵੀ ਹੁੰਦਾ ਜਿਸ ਤਰ੍ਹਾਂ ਜੇਕਰ ਅੱਜ ਤੋਂ 4 5 5 ਸਾਲ ਜਾਂ 10 ਸਾਲ ਪੁਰਾਣੀ ਗੱਲ ਕੀਤੀ ਜਾਵੇ, ਜੇ ਮੀਂਹ ਪੈਂਦਾ ਤਾਂ ਇਕੱਠੇ ਹੀ ਪੈ ਜਾਂਦਾ, ਤਬਾਹੀ ਮਚਾ ਦਿੰਦਾ, ਜਾਂ ਫਿਰ ਸੁੱਕੇ ਹੀ ਲੰਘ ਜਾਂਦਾ ਮੌਨਸੂਨ, ਇਸ ਤਰ੍ਹਾਂ ਦਾ ਵੀ ਹੁੰਦਾ ਜਿਵੇਂ ਫਰਕ ਪਈ ਜਾਂਦਾ ਹਰੇਕ ਸਾਲ, ਕਦੇ ਘੱਟ ਪੈ ਗਿਆ, ਕਦੇ ਵੱਧ ਪੈ ਗਿਆ?
ਇੱਦਾਂ ਦਾ ਤਾਂ ਬਿਲਕੁਲ ਹੈਗਾ, ਕਲਾਈਮੇਟ ਚੇਂਜ ਦਾ ਵੀ ਅਸਰ ਹੈਗਾ। ਔਰ ਤੁਸੀਂ ਇਹ ਵੀ ਵੇਖਿਆ ਹੋਣਾ ਕਿ ਜਿਹੜਾ ਮੀਂਹ ਅੱਜਕੱਲ੍ਹ ਪੈ ਰਿਹਾ ਉਹ ਬੜਾ ਸ਼ਾਰਟ, ਥੋੜ੍ਹੇ ਟਾਈਮ 'ਤੇ ਜ਼ਿਆਦਾ ਮੀਂਹ ਵੀ, ਜਿੱਦਾਂ 2 ਘੰਟੇ 'ਚ ਕਾਫੀ, ਜਿੱਦਾਂ ਕਾਫੀ ਮੀਂਹ ਪੈ ਜਾਂਦਾ, ਘੰਟੇ 'ਚ ਜ਼ਿਆਦਾ ਮੀਂਹ ਪੈ ਜਾਂਦਾ, ਉਹ ਚੀਜ਼ਾਂ ਜ਼ਿਆਦਾ ਹੋ ਰਹੀਆਂ ਹੁਣ।
ਮੀਂਹ ਪੈ ਜਾਂਦਾ।
ਉਹਦਾ ਵੀ ਨੁਕਸਾਨ ਹੈਗਾ ਇੱਕ ਤਰ੍ਹਾਂ ਨਾਲ ਦੇਖਿਆ ਜਾਏ, ਕਿਉਂਕਿ ਉਹ ਜਿਹੜਾ ਪਾਣੀ ਹੈਗਾ ਉਹ ਬਹੁਤ ਜਲਦੀ ਨਿਕਲ ਜਾਂਦਾ ਪਾਣੀ, ਚਾਹੇ ਉਹ ਰਨ ਆਫ 'ਚ ਵੇਸਟ ਹੋ ਜਾਂਦਾ ਜਾਂ ਫਿਰ ਇੱਕਦਮ ਡਰੇਨੇਜ ਹੋ ਜਾਂਦਾ ਪਾਣੀ, ਉਹ ਰੁਕਦਾ ਨਹੀਂ ਪਾਣੀ ਉਹ, ਔਰ ਜ਼ਮੀਨ 'ਚ ਵੀ ਪਾਣੀ ਉਹ ਘੱਟ ਜਾਂਦਾ। ਔਰ ਜਿਹੜਾ ਰੁਕ ਰੁਕ ਧਰਤੀ ਵਿੱਚ ਚੰਦ ਪਾਣੀ ਜਾਂਦਾ, ਫਿਰ ਸਾਡਾ ਜ਼ਮੀਨ ਦਾ ਪਾਣੀ ਉਹਦੇ ਕਰਕੇ ਸੁਧਾਰ ਹੁੰਦਾ, ਉਹ ਪਾਣੀ ਜਿਹੜਾ ਗਰਾਊਂਡ ਵਾਟਰ ਤੁਹਾਡਾ ਹੈਗਾ ਉਹ ਵੀ ਇੰਪਰੂਵ ਹੁੰਦਾ ਉਹਦੇ ਕਰਕੇ।
ਜਿਹੜਾ ਰੁਕ ਰੁਕ ਕੇ ਪੈਂਦਾ ਉਹਦੇ ਨਾਲ ਧਰਤੀ ਵੀ ਰਿਚਾਰਜ।
ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀ ਜੁੜੀਆਂ ਹੋਈਆਂ ਹੈ ਜੀ।
ਬਹੁਤ ਬਹੁਤ ਧੰਨਵਾਦ।
Thank you.
ਮੌਸਮ ਵਿਭਾਗ ਦੇ ਡਾਇਰੈਕਟਰ ਜਾਣਕਾਰੀ ਸਾਂਝੀ ਕਰ ਰਹੇ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਮੌਸਮ ਆ ਜਿਹੜਾ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਰਹਿਣ ਵਾਲਾ, ਤੇ ਆਉਣ ਵਾਲੇ ਦਿਨਾਂ ਤੇ ਅੱਜ ਵੀ ਜਿਹੜਾ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ ਤੇ ਦੂਜਾ 23, 24, 25, 26 ਨੂੰ ਵੀ ਪੰਜਾਬ ਦੇ ਕਈ ਇਲਾਕੇ ਮੀਂਹ ਦੇ ਨਾਲ ਪ੍ਰਭਾਵਿਤ ਹੋਣਗੇ, ਮੀਂਹ ਪਵੇਗਾ। ਪਰ ਇਸ ਤਰ੍ਹਾਂ ਵੀ ਨਹੀਂ ਹੈ ਕਿ ਲੋਕਾਂ ਨੂੰ ਘਬਰਾਉਣ ਦੀ ਲੋੜ ਆ, ਜਾਂ ਕਈ ਵਾਰ ਇੰਨਾ ਮੀਂਹ ਪੈ ਜਾਂਦਾ ਕਿ ਪਾਣੀ ਦੀ ਨਿਕਾਸੀ ਨਹੀਂ ਹੁੰਦੀ ਤਾਂ ਫਿਰ ਬਰਬਾਦੀ ਵੀ ਹੁੰਦੀ ਹੈ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman TV, Chandigarh.